ਬੋਲ ਜੋ ਬੋਲਣਾ। ਹੈ? ਆ ਸ਼ਟਰਿੰਗ ਵਾਲੇ ਨਾਲ ਪਹਿਲਾਂ ਗੱਲ ਕਰਦੇ ਆ ਆ ਇੱਧਰ ਆਓ।
ਇਹਨਾਂ ਠੇਕੇਦਾਰ ਸਾਹਿਬ ਆਏ ਆ ਠੇਕੇਦਾਰ ਤੇ ਆਏ
ਹਾਂਜੀ ਠੇਕੇਦਾਰ ਜੀ।
ਦੱਸੋ ਜੀ ਠੇਕੇਦਾਰ ਨੇ ਪੀਕ ਲਈ ਠੇਕੇਦਾਰ ਨੇ
ਵੇਖਣ ਜਿੱਦਾਂ ਉਹ ਬਰਾਦਰੀ ਆਈ ਹੁੰਦੀ ਤੇ ਬੁੱਢੀਆਂ ਨਹੀਂ ਵੇਂਦੀਆਂ ਹੁੰਦੀਆਂ ਵੀ ਆ ਗਏ ਆ ਗਏ ਆ ਗਏ।
ਸ਼ਟਰਿੰਗ ਦਿੱਤੀ ਇੱਕ ਨੰਬਰ ਤੇ ਕਰਕੇ।
ਨਹੀਂ ਤਾਂ ਬਲਦੀਪ ਨੇ ਲੈਂਟਰ ਤੇ ਪਹਿਲਾਂ ਪਹਿਲਾਂ ਪਾਤਾ ਨਾ।
ਨਹੀਂ ਨਹੀਂ ਲੈਂਟਰ ਭਾਜੀ ਪਾਤਾ ਇਹ ਹੁਣ ਸ਼ੂਟਿੰਗ ਉੱਤੇ ਹੀ ਹੋਊ ਇਹਦੇ।
ਲੈਟਰ ਇੱਕ ਨੰਬਰ ਹੈ।
ਹਾਂ
ਲੈਂਟਰ ਮਾਹੌਲ ਇੱਕ ਨੰਬਰ ਆ
ਆ ਆਪਣਾ ਠੇਕੇਦਾਰ ਆ ਜੀ ਮੇਨ ਠੇਕੇਦਾਰ ਇਹ ਆ।
ਹਾਂ।
ਤੇ ਇੱਧਰ ਚੇਲੇ ਅੱਛਾ ਇਹ ਦੂਜੇ ਸ਼ਟਰਿੰਗ ਵਾਲਾ।
ਸ਼ਟਰਿੰਗ ਸ਼ਟਰਿੰਗ ਵਾਲਾ ਕਿਹੜਾ ਵਾ?
ਖਾਲਾ ਤੇ ਲਾਗੇ ਖਲੋਤਾ ਮੈਂ ਵਾਂ।
ਨਹੀਂ ਇਹ- ਇਹ- ਇਹਦੀ ਵੀ ਆ ਆ
ਆਹ ਸ਼ਟ ਇਹ ਭਾਈ ਸ਼ਟਰਿੰਗ ਵਾਲੇ ਆ ਜੀ
ਨੰਬਰ ਸਾਰੇ ਦਾ 8 98 7 88 20 384 ਹਾਂ ਨੰਬਰ ਇਹ ਸਾਡਾ।
ਪਰ ਇੱਥੇ ਇਹਨਾਂ ਨੇ ਨਹੀਂ ਕੀਤੀ।
ਅੱਛਾ ਇਹ ਉਦਾਂ ਮਸ਼ਹੂਰੀ ਕਰਨ ਦੇ ਆਪਣੀ।
ਆ ਵਾਇਰਲ ਡੇ ਕਰਨ ਭਾਜੀ।
ਆ ਇੱਧਰ ਇੱਧਰ ਆ ਜੀ ਹਾਂਜੀ ਹਾਂਜੀ।
ਇਹ ਇਲੈਕਟ੍ਰੀਸ਼ੀਅਨ
ਭਾਜੀ ਖਲੋ ਯਾਰ
ਇਲੈਕਟ੍ਰੀਸ਼ੀਅਨ ਹੈ ਜੀ
ਆ
ਫੈਨ ਤੁਹਾਡੇ ਫੈਨ ਆ।
ਮੈਂ ਤਾਂ ਖੁੱਲ ਖੁੱਲ ਕੇ ਗਿਆ ਖੁੱਲ ਕੇ ਗਿਆ ਵੀ ਮੈਂ ਵਾਂ
ਜਿਹੜਾ ਮੁਖੜਾ ਹਟਾ ਦੋ। ਹੈ?
ਅੱਛਾ ਉਹ ਮੇਨ ਬੰਦਾ ਤੇ ਭੱਜ ਹੀ ਗਿਆ ਪਰੇ ਨੂੰ।
ਇਹ ਗਾਂਧੀ ਵੀਰਾ ਦਾ
ਆਪਣਾ ਜਿਹੜਾ ਮਤਲਬ ਦੂਜਾ ਵਾ ਆਪਣਾ ਕੀ ਕਹਿੰਦੇ ਹੁੰਦੇ ਇਹਨੂੰ?
ਗਾਂਧੀ
ਮੇਨ ਜਿਹੜਾ ਹੁੰਦਾ ਵਾ।
ਹਾਂ
ਹਾਂ ਹਾਂ
ਬਿਲਡਿੰਗ ਦਾ ਕੀ ਕਹਿੰਦੇ ਇਹਨੂੰ ਭਲਾ? ਫੋਰਮੈਨ ਸਾਹਿਬ ਉਹ ਖਲੋ ਕੇ ਡੇ ਦੂਰੋਂ ਵੇਖਣ
ਉਹ ਗਾਂਧੀ ਉਹ ਖਲੋਤਾ ਵਾ
ਅੱਛਾ ਉਹ ਮੁਆਇਨਾ ਕਰਨ ਦੇ ਆ।
ਹੈ
ਗਾਂਧੀ 3 ਵਾਲਾ ਉਹ ਖਲੋਤਾ ਵਾ। ਦੇਵ ਕਰਾਉਣ
ਫੋਰਮੈਨ ਸਾਹਿਬ ਡੇ ਲੈਵਲ ਚੈੱਕ ਕਰਨ ਉਹ ਕੋਟੇ ਨੂੰ ਡੇ ਫੋਰਮੈਨ ਸਾਹਿਬ ਲੈਵਲ ਚੈੱਕ ਕਰਨ
ਓਏ ਯਾਰ ਮਿਸਤਰੀ ਦਾ ਸਮਾਨ ਹੀ ਪੂਰਾ ਹੈ ਸਾਰੀ ਵੱਡੇ ਗੱਡੀ ਤੇ ਲਾ ਕੇ ਲਿਆਂਦੇ ਆ
ਸ਼ਟਰਿੰਗ ਵਾਲੇ ਦਾ?
ਆਹੋ
ਆ ਮੇਨ ਸ਼ਟਰਿੰਗ ਵਾਲੇ ਦਾ।
ਇਹ ਸ਼ਟਰਿੰਗ ਵਾਲਾ ਕੰਮ ਤੁਹਾਨੂੰ ਗਾਣੇ ਸੁਣਾਉਣੇ ਸੁਣਨੇ ਆ।
ਬਾਈ ਹੁਣ ਤੇਰੀ ਇਹ ਜੀ ਤੂੰ ਜੀ ਰੋਕੀ ਇਹਦੇ ਵਿਚਾਰੇ
ਕਿਹੜੀ?
ਹਾਂ
ਓਏ ਸ਼ਾਹ ਜੀ ਹੁਣੀ ਇੱਧਰ ਰਹਿ ਗਏ ਆ।
ਕੌਣ?
ਸ਼ਾਹ ਜੀ ਹੁਣੀ।
ਆ ਜਾਓ ਬਈ
ਉਹ ਆਪਣੇ ਵੱਲ ਮਾਰਨ ਡਿਆ ਤੇ ਕੈਮਰਾ ਮੈਨੂੰ ਫੜਾ ਦੇ ਕੋਈ ਨਹੀਂ ਮੈਂ
ਉਹ ਬੱਲੇ ਵੀਰ
ਸ਼ਾਹ ਜੀ ਹੁਣੀ ਪਿੱਛੇ ਲੋਕ ਕੇ ਖੜੇ ਆ।
ਕਿਉਂ ਨਹੀਂ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸ਼ਾਹ ਜੀ ਨਾਲ ਖਾਸ ਗੱਲਬਾਤ ਕਰਦੇ ਹੋਏ। ਜੀ
ਕੋਈ ਦੋ ਵੀ ਜੀ ਆਪਣੀ ਰਾਏ ਦੋ ਇੰਟਰੋਡਕਸ਼ਨ ਕੋਈ ਹੈ?
ਬਾਈ ਦੱਸੋ ਕੋਈ ਕਾਦੀ ਕਾਦੀ ਭਾਜੀ। ਨੁਕਸ ਕੱਢੋ ਕੋਈ
ਨੋਟਿਸ ਕੱਢੋ ਕੋਈ
ਨਹੀਂ ਨਹੀਂ ਨੁਕਸ ਕੱਢੋ ਠੇਕੇਦਾਰ ਕੋਲ ਜਾਓ ਕੀ ਜਾਂਦਾ ਆਹੋ ਠੇਕੇਦਾਰ ਨੂੰ ਪੁੱਛੋ ਕਿ ਅਸੀਂ ਤਾਂ ਕੰਧ ਨਾਲ ਲੱਗਣ ਵਾਲੇ
ਠੇਕੇਦਾਰ ਨੂੰ ਪੁੱਛੋ।
ਨਿਊਜ਼ ਕੱਢੋ ਗਈ ਨਿਊਜ਼ ਕੱਢੋ ਗਈ ਤੁਹਾਡੀ ਭੈਣ।
ਆ ਅਸੀਂ ਤਾਂ ਕੰਧ ਨਾਲ ਲੱਗਣ ਵਾਲੇ ਆ।